ਸਤਿ ਸ਼੍ਰੀ ਅਕਾਲ ਜੀ, ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅਸ਼ਵਨੀ ਕੁਮਾਰ ਜੀ, ਦੱਸਿਆ ਜਾ ਰਿਹਾ ਜਿਵੇਂ ਹੁਣ ਲੜਾਈ ਲੱਗੀ ਸੀਗੀ, ਜਦੋਂ ਵੀ ਉੱਤੋਂ ਦੀ ਕੋਈ ਮਿਜ਼ਾਈਲ ਜਾਂਦੀ ਸੀ ਜਾਂ ਕੋਈ ਰਾਕਟ ਜਾਂਦਾ ਸੀ, ਕੋਈ ਵਿਸਫੋਟਕ ਸਮੱਗਰੀ ਜਾਂਦੀ ਸੀ, ਤਾਂ ਲੋਕ ਫੋਟੋਆਂ ਕਰਨ ਲੱਗ ਜਾਂਦੇ, ਜਮਾਂ ਹੀ ਡਰ ਨਹੀਂ ਸੀਗਾ। ਤੇ 1971 ਦੀ ਲੜਾਈ ਤੁਸੀਂ ਦੇਖੀ ਕਿ ਉਦੋਂ ਕਿੰਨਾ ਕੁ ਸੀ, ਕਿਸ ਤਰ੍ਹਾਂ ਦਾ ਮਾਹੌਲ ਸੀਗਾ ਜੀ?
ਤੋਂ ਬਹੁਤ ਸਾਨੂੰ ਪਤਾ, ਅਸੀਂ ਭੋਰੇ 'ਚ ਵੜ ਜਾਂਦੇ ਸੀ, ਰਹਿੰਦੇ ਭੋਰੇ 'ਚ ਸੀ, ਕਿਉਂਕਿ ਉਦੋਂ ਦਹਿਸ਼ਤ ਇੰਨੀ ਸੀ, ਜੇ ਕਾਰ ਲੰਘਦੀ ਸੀ ਨਾ, ਐਂ ਲੱਗਦਾ ਸੀ ਕਿ ਵੀ ਇਹ ਤਾਂ ਹਵਾਈ ਜਹਾਜ਼ ਦੀ ਆਵਾਜ਼ ਆ। ਔਰ ਬਾਹਰ ਨਿਕਲਣ ਦੀ ਗੱਲ ਤਾਂ ਰੋਟੀ ਪਾਣੀ ਸਾਰਾ ਕੁਝ ਭੁੱਲ ਜਾਂਦੇ ਸੀ, ਸਿਰਫ ਭੋਰੇ 'ਚ ਵੜੇ ਰਹਿਣਾ। ਇੰਨਾ ਮਾੜਾ ਹਾਲ ਸੀ। ਜਿਹੜਾ ਅੱਜ ਕੱਲ੍ਹ ਦਾ ਟਾਈਮ ਆ, ਉਹ ਤਾਂ ਹੁਣ ਮੈਨੂੰ ਵੀ ਪਰਸੋਂ ਚੌਥੇ ਹਾਸਾ ਆ ਰਿਹਾ ਸੀ ਕਿ ਮਿਜ਼ਾਈਲਾਂ ਜਾਂ ਡਰੋਨ ਆ ਰਹੇ ਆ ਤੇ ਲੋਕ ਵੀਡੀਓ ਬਣਾ ਰਹੇ। ਦੇਖੋ ਕਿੰਨੀ ਗਲਤ ਗੱਲ। ਕੋਈ ਡਰ ਹੀ ਹੈ ਨਹੀਂ।
ਜਿਵੇਂ ਕਹਿੰਦੇ ਮੌਤ ਨੂੰ ਮਖੌਲ ਹੀ ਕਰਦੇ ਹੁਣ ਤਾਂ।
ਬਿਲਕੁਲ ਮਖੌਲ ਜੀ।
ਤੇ ਉਦੋਂ ਕਿੰਨਾ ਕੁ ਫਿਰ ਡਰ ਪਾਇਆ ਜਾਂਦਾ ਸੀ, ਲੋਕ ਆਮ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਸੀ?
ਦਹਿਸ਼ਤ ਹੀ ਬਹੁਤ ਸੀ ਜੀ, ਬਹੁਤ ਦਹਿਸ਼ਤ ਸੀ।
ਤੇ ਤੁਸੀਂ ਤਾਂ ਉਦੋਂ ਫੋਟੋਗ੍ਰਾਫੀ ਕੀਤੀ ਹੈਗੀ ਕਹਿੰਦੇ ਕਿ, ਤੇ ਉਸ ਸਮੇਂ ਜਿਹੜੇ ਕਹਿੰਦੇ ਬਠਿੰਡੇ ਨੂੰ ਨਿਸ਼ਾਨਾ ਬਣਾਇਆ ਗਿਆ ਸੀਗਾ ਜੀ।
ਉਦੋਂ ਲਗਭਗ ਹਰ ਇੱਕ ਸ਼ਹਿਰ ਤੇ ਅਟੈਕ ਕੀਤੇ ਗਏ ਉਹਨਾਂ ਵੱਲੋਂ, ਕਿਉਂਕਿ ਜ਼ਿਆਦਾ ਸੋਰਸ ਨਹੀਂ ਹੁੰਦੇ ਸੀ, ਜਿੱਥੇ ਵੀ ਦਿਲ ਕਰਦਾ ਸੀ ਉੱਥੇ ਉਹ ਆ ਜਾਂਦੇ ਸੀ। ਬਠਿੰਡੇ ਵੀ ਇੱਦਾਂ ਹੀ ਵਾਕਿਆ ਹੋਇਆ ਸੀ, ਸ਼ਾਮ ਨੂੰ 5, 5:30 ਵਜੇ ਜਦੋਂ ਬੰਬ ਗਿਰਿਆ ਤੇ ਬਹੁਤ ਡਰ ਹੋ ਗਿਆ ਲੋਕਾਂ 'ਚ, ਬਾਜ਼ਾਰ ਬੰਦ ਹੋ ਗਏ ਨਾਲ ਦੀ ਨਾਲ। ਫਿਰ ਰਾਤ ਨੂੰ ਫਿਰ ਜਦੋਂ ਅਟੈਕ ਹੋਇਆ, ਉਦੋਂ ਤਾਂ ਲੋਕ ਹਨੇਰੇ 'ਚ ਹੀ ਭੱਜੇ ਫਿਰਦੇ ਸੀ। ਪਿਓ ਕਿੱਥੇ ਆ, ਪੁੱਤ ਕਿੱਥੇ ਆ, ਮਾਂ ਕਿੱਥੇ ਆ, ਧੀ ਕਿੱਥੇ ਆ, ਕਿਸੇ ਨੂੰ ਕੁਛ ਨਹੀਂ ਪਤਾ। ਪਰ ਲੋਕਾਂ ਦਾ ਆਪਸ 'ਚ ਸਹਿਚਾਰ ਬਹੁਤ ਸੀ ਉਦੋਂ। ਹਰ ਇੱਕ ਕੋਈ ਬੱਚਾ ਆ ਗਿਆ ਤੇ ਮਤਲਬ ਕਿ ਤੁਸੀਂ ਆ ਜਾਓ ਬੇਟਾ, ਆ ਜਾਓ, ਆ ਜਾਓ। ਕੋਈ ਲੇਡੀ ਆ ਗਈ, ਭੈਣ ਜੀ ਆ ਜਾਓ, ਕੋਈ ਗੱਲ ਨਹੀਂ। ਉਹ ਕਹੇ ਮੇਰਾ ਘਰ ਵਾਲਾ ਨਹੀਂ ਇੱਥੇ, ਕੋਈ ਗੱਲ ਨਹੀਂ ਜੀ, ਸਵੇਰੇ ਆਪਾਂ ਨੂੰ ਮਿਲ ਜਾਣਗੇ, ਕੋਈ ਗੱਲ ਨਹੀਂ।
ਫਿਰ ਇਹ ਤਾਂ ਜਿਵੇਂ ਭੋਰੇ ਸੀਗੇ, ਉਹਦੇ ਥੱਲੇ ਕਾਫੀ ਡੂੰਘੇ ਪੱਟੇ ਹੋਣਗੇ, ਕਿਸ ਤਰ੍ਹਾਂ ਦੇ?
ਸਾਡੀ ਜਿਹੜੀ ਇੱਥੇ ਦੁਕਾਨ ਹੈਗੀ ਆ ਸ਼ਾਂਤੀ ਫੋਟੋ ਹਾਊਸ, ਇਹ 1938 ਦੀ ਆ। ਇਹ ਸਾਡੇ ਫਾਦਰ ਨੇ ਕੁਦਰਤੀ ਉਦੋਂ ਭੋਰਾ ਬਣਾਇਆ ਹੀ ਹੋਇਆ ਸੀ ਤੇ ਉਹ ਇਸ ਕੰਮ ਤੇ ਆਇਆ ਸਾਡੇ।
ਫਿਰ ਤਾਂ ਆਂਢੀ ਗੁਆਂਢੀ ਵੀ ਆ ਕੇ ਉਹਦੇ ਚ ਲੁਕੇ ਹੋਣਗੇ।
ਬਿਲਕੁਲ, ਬਿਲਕੁਲ, ਬਿਲਕੁਲ। ਕੋਈ ਆ ਜਾਂਦਾ, ਮਤਲਬ ਕਿ ਨਾ ਤਾਂ ਹੈ ਹੀ ਨਹੀਂ ਸੀ ਨਾ ਕਿਸੇ ਨੂੰ, ਕਿਸੇ ਨੂੰ ਕੋਈ ਨਾ ਨਹੀਂ ਸੀ।
ਤੇ ਉਦੋਂ ਤਾਂ ਡਰ ਹੀ ਇੰਨਾ ਸੀਗਾ ਜੀ।
ਬਹੁਤ ਡਰ ਸੀ, ਬਹੁਤ ਡਰ ਸੀ।
ਤੇ ਫਿਰ ਇੱਥੇ ਜੇ ਤੁਹਾਡੇ ਕਿੰਨੇ ਕੁ ਬੰਬ ਦੇਖੇ, ਕਿੰਨੇ ਕੁ ਡਿੱਗੇ ਸੀਗੇ ਜੀ, ਕਿੰਨੇ ਕੁ ਚੱਲੇ ਉਹਨਾਂ ਦੇ?
ਇੱਥੇ ਆਹ ਦੇਖੋ, ਇਹ ਜਿਹੜੇ ਪੰਜ ਬੰਬ ਹੈਗੇ ਆ, ਇਹ ਤਾਂ ਹਜ਼ਾਰ ਹਜ਼ਾਰ ਪਾਉਂਡ ਦੇ ਆ। ਇਹ ਜਿਹੜੇ 11 ਹੈਗੇ ਆ, 500-500 ਪਾਉਂਡ ਦੇ।
ਇੱਥੇ ਸਿਰਫ ਦੋ ਹੀ ਫਟੇ ਸੀ ਬੰਬ। ਈਵਨ ਨਰਵਾਣੇ ਗਿਰੇ ਸੀ। ਨਰਵਾਣੇ ਦਾ ਇਹ ਵੀ ਦੱਸਦੇ ਸੀ ਕਿ ਵੀ ਮੱਝ ਦੇ ਜਿਹੜਾ ਕੋਠਾ ਜਿਹਾ ਬਣਿਆ ਹੁੰਦਾ ਨਾ, ਛੱਪੜ ਜਿਹਾ ਪਾਇਆ ਹੁੰਦਾ, ਉਹਦੇ ਵਿੱਚੋਂ ਪਾਰ ਕਰਕੇ ਮੱਝ ਦੇ ਵਿੱਚ ਢਿੱਡ 'ਚ ਫਸ ਗਿਆ ਬੰਬ, ਬੰਬ ਨਹੀਂ ਫਟਿਆ, ਮੱਝ ਮਰ ਗਈ।
ਹਾਂ, ਛੱਪਰ ਜਿਹਾ ਪਾਇਆ। ਉਹ ਤੋਂ ਵੱਜਿਆ ਜ਼ੋਰ ਨਾਲ।
ਹਾਂ, ਜ਼ੋਰ ਨਾਲ, ਐਡੀ ਜ਼ੋਰ, ਕਿਉਂਕਿ ਪ੍ਰੈਸ਼ਰ ਨਾਲ ਬਹੁਤ ਆਉਂਦੇ ਨਾ। ਬਸ ਰੱਬ ਜਾਣੇ। ਇੱਕ ਮੈਂ ਰੇਲਵੇ ਲਾਈਨ 'ਚ ਦੂਜੇ ਤੀਜੇ ਦਿਨ ਉਹਨਾਂ ਨੇ ਬੰਬ ਕੱਢਿਆ ਸੀ, ਵਿੱਚ ਜ਼ਮੀਨ ਦੇ ਵਿੱਚ ਦੱਬਿਆ ਹੋਇਆ ਸੀ, ਉਹਦੇ ਉੱਪਰ POF ਲਿਖਿਆ ਹੋਇਆ ਸੀ, ਪਾਕਿਸਤਾਨ ਆਰਡੀਨੈਂਸ ਫੈਕਟਰੀ। ਤੇ ਬਾਅਦ 'ਚ ਜਦੋਂ ਲੜਾਈ ਖਤਮ ਹੋਈ, ਉਦੋਂ ਲੋਕ ਇਹ ਵੀ ਕਹਿੰਦੇ ਸੀ, ਯਾਰ ਇਹ ਤਾਂ ਨਹੀਂ ਚੱਲੇ, ਐਕਸਪਾਇਰ ਸੀ। ਹੁਣ ਉਦੋਂ ਤਾਂ ਗੱਲਾਂ ਐਂ ਹੀ ਹੁੰਦੀਆਂ ਸੀ, ਜੋ ਮਤਲਬ ਕਿ ਚਾਰ ਬੰਦੇ ਬੈਠ ਕੇ ਸੱਥ ਖੁੰਡ ਚਰਚਾ ਹੁੰਦੀ ਸੀ, ਉਹ ਗੱਲਾਂ ਹੁੰਦੀਆਂ ਸੀ।
ਮੈਂ ਉਦੋਂ ਛੋਟਾ ਜਿਹਾ ਹੁੰਦਾ ਸੀ, ਮੈਂ 5-7 ਸਾਲ ਦਾ ਸੀਗਾ। ਉਦੋਂ ਦੱਸਦੇ ਕੋਈ ਕਹੇ ਕਿ ਪਿੰਨ ਨਹੀਂ ਕੱਢੇ ਸੀ, ਕੋਈ ਕਹਿੰਦਾ ਕਿ ਐਕਸਪਾਇਰ ਸੀਗੇ ਜੀ।
ਇਹਦੇ ਬਾਰੇ ਤਾਂ ਹੁਣ ਆਪਾਂ ਕੀ ਕਹਿ ਸਕਦੇ ਹਾਂ ਜੀ, ਪਿੰਨ ਨਹੀਂ ਕੱਢੇ ਜਾਂ ਬਸ ਦੋ ਹੀ ਚੱਲੇ ਸੀ।
ਫਿਰ ਜਦੋਂ ਰੇਲਵੇ ਦੀ ਲਾਈਨ ਤੇ ਡਿੱਗਿਆ ਸੀਗਾ, ਉਹ ਚੱਲਿਆ ਸੀਗਾ ਜਾਂ ਉਹਦੇ ਨਾਲ ਕੋਈ ਨੁਕਸਾਨ ਹੋਇਆ ਸੀ?
ਉਹ ਜਿਹੜੀ ਰੇਲਵੇ ਲਾਈਨ ਸੀ, ਦੋਨੋਂ ਪਲੇਟਫਾਰਮ ਤੇ ਆ ਗਈਆਂ, ਜਿਵੇਂ ਚੱਕ ਕੇ ਕਿਸੇ ਨੇ ਰੱਖੀਆਂ ਹੁੰਦੀਆਂ। ਮੈਂ ਅੱਖੋਂ ਦੇਖਿਆ।
ਕਹਿੰਦੇ ਮੈਂ ਕਈ ਵਾਰੀ ਪਤਾ ਲੱਗ
ਦੋ ਦੋ ਲਾਈਨਾਂ ਸੀ, ਉਹਨਾਂ ਦਾ ਨਿਸ਼ਾਨਾ ਤਾਂ ਸੀ ਕੰਟਰੋਲ ਰੂਮ ਦਾ, ਪਰ ਉਹ ਜਦੋਂ ਤੁਹਾਨੂੰ ਪਤਾ ਕਿ ਵੀ ਜਦੋਂ ਇੰਨਾ ਤੇਜ਼ ਜਾਣਾ, ਇੱਥੋਂ ਚੱਕੀ ਤੋਂ ਆ ਕੇ ਫਿਰ ਮਤਲਬ ਕਿ ਰਾਤ ਨੂੰ ਜਦੋਂ ਅਟੈਕ ਕੀਤਾ ਹੈਗਾ, ਨਹੀਂ ਨਿਸ਼ਾਨਾ ਲੱਗਿਆ, ਬਚਤ ਰਹੀ ਸ਼ਹਿਰ ਦੀ।
ਉਸ ਸਮੇਂ ਜਹਾਜ਼ ਆਉਂਦਾ ਜਾਂਦਾ ਦੇਖਿਆ ਸੀਗਾ ਕੋਈ ਦਿਸਦਾ ਸੀ?
ਤੁਸੀਂ ਦੇਖਣ ਦੀ ਗੱਲ ਕਰਦੇ ਸੀ, ਬਾਹਰ ਨਿਕਲਦੇ ਸੀ। ਮਹਾਰਾਜ, ਦਹਿਸ਼ਤ ਬਹੁਤ ਸੀ, ਬਹੁਤ ਜ਼ਿਆਦਾ ਦਹਿਸ਼ਤ ਸੀ।
ਤੇ ਇੱਕ ਜਿਵੇਂ ਹੁਣ ਅੱਜ ਕੱਲ੍ਹ ਖਬਰਾਂ ਚੱਲ ਰਹੀਆਂ ਨੇ, ਤਾਂ ਕੋਈ ਕੁਛ ਬਣਾਈ ਜਾਂਦਾ, ਕੋਈ ਕੁਛ ਬਣਾਈ ਜਾਂਦਾ, ਉਦੋਂ ਵੀ ਇਸ ਤਰ੍ਹਾਂ ਦਾ ਮਾਹੌਲ ਸੀਗਾ ਜੀ?
ਉਦੋਂ ਕੌਣ ਸੀ ਜੀ? ਉਦੋਂ ਸਿਰਫ ਆਲ ਇੰਡੀਆ ਜਲੰਧਰ ਰੇਡੀਓ ਹੁੰਦਾ ਸੀ ਜੀ। ਤੇ ਇਹ ਵੀ ਸੁਣਨ ਚ ਆਈ ਹੈ ਗੱਲ ਕਿ ਸਟੇਸ਼ਨ ਤੇ ਇੱਕ ਗੱਡੀ ਖੜ੍ਹੀ ਸੀ ਪੈਟਰੋਲ ਦੀ ਭਰੀ ਹੋਈ, ਕੋਈ 4:45, 5 ਵਜੇ ਤੋਂ ਪਹਿਲਾਂ ਦਾ ਟਾਈਮ ਸੀ। ਉਹ ਕੋਈ ਬੰਦੇ ਨੇ ਸਟੇਸ਼ਨ ਮਾਸਟਰ ਨੂੰ ਪੁੱਛਿਆ ਵੀ ਸੀ ਕਿ ਵੀ ਇਹ ਗੱਡੀ ਕਦੋਂ ਜਾਊਗੀ, ਤੇ ਉਹਨੇ ਕਿਹਾ 15 ਮਿੰਟ ਲਈ ਜਾਊਗੀ। ਉਹ ਸਟੇਸ਼ਨ ਮਾਸਟਰ ਸਾਹਿਬ ਨੂੰ ਸ਼ੱਕ ਪੈ ਗਿਆ, ਉਹਨਾਂ ਨੇ ਗੱਡੀ ਉਦੋਂ ਹੀ ਤੋਰਤੀ। ਉਸ ਦੌਰਾਨ ਹੀ ਰੇਡੀਓ ਲਾਹੌਰ ਤੋਂ ਖਬਰ ਆ ਗਈ ਕਿ ਜੀ ਬਠਿੰਡਾ ਸਟੇਸ਼ਨ ਤਬਾਹ ਕਰਤਾ ਤੇ 5 ਮਿੰਟ ਬਾਅਦ ਅਟੈਕ ਹੋ ਗਿਆ। ਇਹ ਖਬਰ ਪਹਿਲਾਂ ਆਈ ਤੇ ਬੰਬਾਰੀ ਬਾਅਦ ਚ ਹੋਈ।
ਇਹਦਾ ਮਤਲਬ ਕਿ ਉਸ ਬੰਦੇ ਨੇ ਕੋਈ ਉੱਥੇ CID ਕਰੀ ਤੁਸੀਂ?
ਹਾਂ, ਤੇ ਇਹੀਓ। ਬਾਕੀ ਗੱਲਾਂ ਹੁਣ ਪੁਰਾਣੀਆਂ ਜੀ, ਆਪਾਂ ਕੀ ਕਰ ਸਕਦੇ ਹਾਂ, ਕੀ ਹੈ ਇਹਨਾਂ ਦਾ ਸਾਰ।
ਉਸ ਸਮੇਂ ਆਪਣੀ ਜਿਹੜੀ ਛਾਉਣੀ ਆ ਹੁਣ, ਉਹ ਸੀਗੀ ਕਿ ਹੈ ਨਹੀਂ ਸੀਗੀ?
ਨਾ ਜੀ ਨਾ। ਆਹ ਦੇਖ ਲਓ ਤੁਸੀਂ, ਆਹ ਸ਼ਾਇਦ ਤੁਹਾਡੇ ਕੈਮਰੇ 'ਚ ਨਾ ਆਵੇ, ਆਹ ਬਰੀਕ ਬਰੀਕ ਟੈਂਟ ਲੱਗੇ ਹੋਏ ਆ।
ਆਹ ਟੈਂਟ ਲੱਗਿਆ ਪਿੱਛੇ।
ਇਹ ਟੈਂਟ ਕਿਹਦੇ ਸੀਗੇ ਜੀ?
ਇਹ ਫੌਜੀਆਂ ਦੇ ਜੀ।
ਅੱਛਾ ਜੀ।
ਇਹ ਹਲੇ ਉਦੋਂ ਫਾਈਨਲ ਵੀ ਨਹੀਂ ਹੋਈ ਸੀ ਉੱਥੇ, ਇਹ ਲੜਾਈ ਤੋਂ ਬਾਅਦ ਹੀ ਫਾਈਨਲ ਹੋਈ ਸੀ ਬਠਿੰਡੇ ਵਾਲੇ। ਉਹ ਟੈਂਟ ਲੱਗਿਆ ਹੋਇਆ, ਆਹ ਟੈਂਟ ਲੱਗਿਆ ਹੋਇਆ, ਆਹ ਟੈਂਟ ਲੱਗਿਆ ਹੋਇਆ, ਇਹ ਸਾਰਾ ਟੈਂਟ, ਆਹ ਸਾਰੀ ਬੰਜਰ ਜ਼ਮੀਨ ਸੀ ਜੀ।
ਫਿਰ ਇਹ ਜਿਹੜੇ ਤੁਸੀਂ ਬੰਬਾਂ ਦੇ ਵਿੱਚ ਖੜੇ ਹੋਗੇ, ਇਹ ਕਿੱਥੋਂ ਲਗਾਏ, ਕਿੱਥੇ ਕਿਵੇਂ ਲਗਾਏ ਸੀ, ਕਿੱਥੇ ਲਗਾਏ?
ਇਹ ਜੀ ਮੈਂ 19 ਸਾਲ ਦਾ ਸੀ ਉਦੋਂ, ਤੇ ਮੈਂ ਡੇਲੀ ਮੈਂ ਜਾਂਦਾ ਹੁੰਦਾ ਸੀ। ਪਹਿਲਾਂ ਇੱਕ ਵਾਰੀ ਕੰਟੈਕਟ ਹੋ ਗਿਆ ਮਿਲਟਰੀ ਵਾਲਿਆਂ ਨਾਲ ਫੋਟੋਗ੍ਰਾਫੀ ਦਾ, ਤੇ ਜਦੋਂ ਕੰਟੈਕਟ ਹੋ ਗਿਆ ਮੈਨੂੰ ਵੀ ਅੱਛਾ ਲੱਗਣ ਲੱਗ ਪਿਆ ਫੌਜੀ ਭਾਈਆਂ ਜਾਣ ਲੱਗ। ਉੱਥੇ ਜਾ ਕੇ ਗੱਲਾਂ ਗੁੱਲਾਂ ਸੁਣਨ ਦੀਆਂ, ਤੇ ਕੁਛ ਉਦੋਂ ਦਿਨ ਹੀ ਆਏ ਜਾਂਦੇ ਸੀ, ਹੋਰ ਤਾਂ ਕੋਈ ਐਂਟਰਟੇਨਮੈਂਟ ਦਾ ਸਾਧਨ ਨਹੀਂ ਹੁੰਦਾ ਸੀ।
ਹਾਂਜੀ।
ਉੱਥੇ ਆ ਕੇ ਉਹਨਾਂ ਨਾਲ ਗੱਲਾਂ ਕਰਨੀਆਂ। ਮੈਂ ਉਹਨਾਂ ਦੀ ਫੋਟੋ ਖਿੱਚ ਰਿਹਾ ਸੀ ਤੇ ਇੰਨੇ ਦੇ ਵਿੱਚ ਇੱਕ ਟਰੱਕ ਆਇਆ, ਉਹਨਾਂ ਨੇ ਪਿਛਲਾ ਟਾਪਾ ਖੋਲ੍ਹਿਆ ਤੇ ਉਹਨਾਂ ਨੇ ਹੇਠਾਂ ਇਹ ਬੰਬ ਸੁੱਟਣੇ ਸ਼ੁਰੂ ਕਰਤੇ। ਮੈਂ ਉਹਨਾਂ ਨਾਲ ਫੋਟੋ ਖਿੱਚਣ ਦੇਖਿਆ ਉਹਨੇ ਵੀ ਇਹ ਕੀ ਚੀਜ਼ ਆ। ਮੈਂ ਕਿਸੇ ਮੇਜਰ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਸਰ ਇਹ ਕੀ ਹੈ? ਕਹਿੰਦੇ ਬੰਬ ਆ ਜਿਹੜੇ ਬਠਿੰਡੇ ਫਟੇ ਨਹੀਂ। ਤੇ ਮੈਂ ਕਿਹਾ ਹੁਣ ਨਹੀਂ ਫਟਣਗੇ? ਕਹਿੰਦੇ ਇਹਦੇ ਫਿਊਜ਼ ਕੱਟਦੇ ਆ। ਤੇ ਉਹ ਫਿਰ ਫੌਜੀਆਂ ਨੇ ਇਹਨਾਂ ਨੂੰ ਚਿਣ ਕੇ ਇੱਦਾਂ ਲਾ ਤਾ। ਸਾਰੇ ਯੂਨਿਟ ਵਾਲਿਆਂ ਨੇ ਫੋਟੋ ਖਿਚਾਈ ਤੇ ਹਰ ਇੱਕ ਯੂਨਿਟ ਵਾਲਾ ਤੋਂ ਫੋਟੋ ਲੈ ਹੀ ਲੈਂਦਾ ਸੀ ਲਗਭਗ। 1-1.5 ਰੁਪਏ ਦੀ ਫੋਟੋ ਹੁੰਦੀ ਸੀ। ਤੇ ਜਦੋਂ ਫਿਰ ਸਾਰੇ ਖਿਚਾ ਹਟੇ, ਮੈਂ ਵੀ ਡਰਦੇ ਡਰਦੇ ਇੱਕ ਮੇਜਰ ਸਾਹਿਬ ਨੂੰ ਕਿਹਾ, ਮੈਂ ਕਿਹਾ ਸਰ ਇੱਕ ਫੋਟੋ ਮੈਂ ਵੀ ਕਰਾ ਲਾਂ।
ਫਿਰ ਡਰ ਜਿਹਾ ਨਹੀਂ ਲੱਗਿਆ ਕਿ ਵਿੱਚ ਖੜੇ?
ਨਹੀਂ ਜੀ, ਡਰ ਕਾਹਦਾ ਸੀ, ਜਦੋਂ ਸਾਰੇ ਖਿਚਾ ਰਹੇ ਸੀ ਤੇ ਮੈਂ ਵੀ ਖਿਚਵਾ ਲਈ। ਪਰ ਅੱਜ ਮੈਂ ਸਮਝਦਾ ਕਿ ਮੇਰੀ ਇਹ ਹਿਸਟੋਰਿਕ ਫੋਟੋ ਆ। ਇਹਦੀ ਇਹ ਫੋਟੋ ਕਰਕੇ ਹੀ ਅੱਜ ਮੇਰੇ ਕੋਲੇ ਮੀਡੀਆ ਵਾਲੇ ਆ ਰਹੇ ਆ ਅੱਜ।
ਤੁਹਾਨੂੰ ਦਿਖਾ ਵੀ ਦਈਏ ਕਿ ਇਹਦੇ ਤੇ ਇਹ ਲਿਖਿਆ ਵੀ ਹੋਇਆ ਹੈਗਾ ਉਸ ਸਮੇਂ ਦਾ, ਜਿਹੜਾ ਪਾਕਿਸਤਾਨ ਵੱਲੋਂ ਸੰਨ 1971 ਵਿੱਚ ਦੀ ਹਿੰਦ ਪਾਕਿਸਤਾਨ ਜੰਗ ਸਮੇਂ ਬਠਿੰਡਾ ਵਿਖੇ ਸੁੱਟੇ ਗਏ ਅਣਫਟੇ ਬੰਬਾਂ ਵਿਚਕਾਰ ਅਸ਼ਵਨੀ ਕੁਮਾਰ। ਇਹ ਅਸ਼ਵਨੀ ਕੁਮਾਰ ਜੀ ਦੀ ਫੋਟੋ ਜਵਾਨੀ ਵੇਲੇ ਦੀ, ਜਦੋਂ ਕਿ 19 ਕੁ ਸਾਲ ਦੇ ਸੀ, ਤੇ ਉਸ ਸਮੇਂ ਦੀਆਂ ਇਹ ਫੋਟੋਆਂ ਹੈ। ਤੇ ਇਹ ਬੰਬ ਹੈ, ਤੁਸੀਂ ਦੇਖ ਲਓ ਵੀ 19 ਸਾਲ ਦਾ ਨੌਜਵਾਨ ਹੁੰਦਾ ਹੈ, ਤਾਂ ਉਹ ਉਸ ਸਮੇਂ ਬਰਾਬਰ ਦੇ ਬੰਬ ਹੈਗੇ, ਏਡੇ ਏਡੇ ਵੀ ਬੰਦੇ ਦੀ ਹਾਈਟ ਦੇ ਜਿਹੜੇ ਬੰਬ ਸੀਗੇ, ਏਡੇ ਏਡੇ ਵੱਡੇ ਸੀ। ਜਿਵੇਂ ਆਹ ਵੀ ਹੈਗੀ ਆ, ਕੁਛ ਲੱਗਿਆ ਹੈਗਾ ਜੀ, ਇਹ ਕੀ ਚੀਜ਼ ਸੀਗੀ?
ਇਹਦੀਆਂ ਹੁੱਕਾਂ ਸੀ ਜੀ।
ਇਹ ਕਾਹਦੇ ਵਾਸਤੇ ਵਰਤੀਆਂ
ਇਹ ਹੁੱਕਾਂ ਹਵਾਈ ਜਹਾਜ਼ ਪਕੜਦਾ ਨਾ, ਗ੍ਰਿਪ ਕਰਦਾ, ਮੇਰੇ ਖਿਆਲ ਤੇ ਉਸੇ ਕਰਕੇ ਲੱਗੀਆਂ ਹੋਈਆਂ। ਤੁਸੀਂ ਦੇਖ ਹੀ ਰਹੇ ਹੋ, ਹਰ ਇੱਕ ਨੂੰ ਹੁੱਕ ਲੱਗੀ ਹੋਈ ਹੈ। ਜਦੋਂ ਗ੍ਰਿਪ ਛੱਡ ਦਿੰਦੇ ਆ, ਹੇਠਾਂ ਗਿਰਦਾ ਸੀ ਜੀ।
ਤੇ ਫਿਰ ਹੁਣ ਜਿਹੜੇ ਹੁਣ ਦਾ ਮੀਡੀਆ ਤੇ ਉਦੋਂ ਦਾ ਮੀਡੀਆ, ਤੁਸੀਂ ਵੀ ਮੀਡੀਆ 'ਚ ਰਹੇ ਹੋ ਕਾਫੀ ਜ਼ਿਆਦਾ ਲੰਮਾ ਸਮਾਂ, ਜਲੰਧਰ ਦੂਰਦਰਸ਼ਨ ਤੇ ਵੀ ਕੰਮ ਕੀਤਾ, ਉਹਨਾਂ ਕਿੰਨਾ ਕੁ ਫਰਕ ਸੀਗਾ ਜੀ ਹੁਣ ਤੇ ਉਹਦੇ?
ਨੈਬ ਜੀ, ਗੱਲ ਤਾਂ ਹੈਗੀ ਹੈ ਕਿ ਵੀ ਉਦੋਂ ਤਾਂ ਮੀਡੀਆ ਨਹੀਂ ਹੁੰਦਾ ਸੀ, ਉਦੋਂ ਤਾਂ ਹਿੰਦ ਸਮਾਚਾਰ, ਪੰਜਾਬ ਕੇਸਰੀ, ਦੋ ਅਖਬਾਰ, ਇੱਕ ਹਿੰਦੀ ਮਿਲਾਪ ਹੁੰਦਾ ਸੀ, ਵੀਰ ਪ੍ਰਤਾਪ ਹੁੰਦਾ ਸੀ ਤੇ ਨਵਾਂ ਜ਼ਮਾਨਾ ਹੁੰਦਾ ਸੀ, ਸ਼ਾਇਦ ਅਜੀਤ ਵੀ ਹੋਵੇ। ਤੇ ਬਸ ਉਹੀਓ ਜਿਹੜੀਆਂ ਖਬਰਾਂ ਅਸੀਂ ਸੁਣਦੇ ਸੀ, ਪੜ੍ਹਦੇ ਸੀ, ਉਹਨਾਂ ਤੇ ਸਾਨੂੰ ਯਕੀਨ ਕਰਨਾ ਪੈਂਦਾ ਸੀ।
ਜਿਵੇਂ ਅੱਜ ਕੱਲ੍ਹ ਬਹੁਤ ਵੀ ਆਪਦੇ ਵਿਊ ਲੈਣ ਦੇ ਵਾਸਤੇ ਅਫਵਾਹਾਂ ਹੀ ਉਡਾਈ ਜਾਂਦੇ ਆ, ਕੋਈ ਇਹੋ ਜਿਹੀ ਤਾਂ ਨਹੀਂ ਹੁੰਦੀ ਸੀ?
ਨਾ, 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 ਉਦੋਂ ਕੋਈ ਲੋਕ ਇਹੋ ਜਿਹੇ ਨਹੀਂ ਸੀ ਕਿ ਵੀ ਮਤਲਬ ਕਿ ਇਸ ਪਾਸੇ ਉਹਨਾਂ ਦਾ ਧਿਆਨ ਜਾਵੇ। ਉਦੋਂ ਜਿਹੜਾ ਸੀ ਨਾ, ਇਹ ਬਹੁਤ ਰੇਅਰ ਕੰਮ ਹੁੰਦਾ ਸੀ, ਇਹ ਰੇਅਰ ਬੰਦੇ ਹੁੰਦੇ ਸੀ, ਥੋੜ੍ਹੇ ਜਿਹੇ ਬੰਦੇ ਹੁੰਦੇ ਸੀ ਇਹ ਮੀਡੀਆ ਲਾਈਨ 'ਚ ਸਿਲੈਕਟਡ ਜੀ। ਕਿਉਂਕਿ ਕੋਈ ਮੈਂ ਜੇ ਕਿਸੇ ਕੋਈ ਸੋਰਸ ਨਾਲ ਜੁੜਿਆ ਤਾਂਹੀਓ ਮੈਂ ਕਰ ਰਿਹਾ, ਅਦਰਵਾਈਜ਼ ਮੇਰਾ ਇਹ ਲਾਈਨ ਹੀ ਨਹੀਂ ਸੀ। ਜਿੱਦਾਂ ਮੈਂ ਦੂਰਦਰਸ਼ਨ ਨੇ ਮੈਨੂੰ ਅਪੁਆਇੰਟਮੈਂਟ ਦਿੱਤੀ, ਮੈਂ 32 ਸਾਲ ਉਹਨਾਂ ਦਾ ਕੰਮ ਕੀਤਾ। ਤੇ ਉੱਦਾਂ ਦਾ ਜਿਵੇਂ ਹੁਣ ਚੈਨਲ ਆ ਗਏ, ਉਵੇਂ ਹੁਣ ਤਾਂ ਅੱਜ ਕੱਲ੍ਹ ਤਾਂ ਬਹੁਤ ਹੀ ਬਹੁਤ ਜ਼ਿਆਦਾ।
ਸੋਸ਼ਲ ਮੀਡੀਆ 'ਚ ਤਾਂ ਬਹੁਤ ਹੀ, ਕਿਉਂ ਹੁਣ ਤਾਂ ਵਿਊ ਲੈਣ ਦੀ ਹੋੜ ਲੱਗੀ ਹੈ, ਖਬਰ ਤਾਂ ਕੋਈ ਕਹੇ ਜੀ ਹੋਵੇ।
ਦੇਖੋ, ਹਰ ਇੱਕ ਬੰਦਾ ਮਿਹਨਤ ਕਰਦਾ, ਉਹਦੀ ਆਪਣੀ ਆਪਣੀ ਕਿਸਮਤ।
ਨਹੀਂ।